ਬਹੁਤ ਹੀ ਸਤਿਕਾਰਯੋਗ ਸਾਡੇ ਸੀਐਲਪੀ ਦੇ ਲੀਡਰ ਬਾਜਵਾ ਸਾਹਿਬ, ਬਹੁਤ ਹੀ ਸਤਿਕਾਰਯੋਗ ਸਾਡੇ ਕਾਂਗਰਸ ਪਾਰਟੀ ਦੇ ਉਮੀਦਵਾਰ ਜੀਤ ਮਹਿੰਦਰ ਸਿੰਘ ਜੀ ਸਿੱਧੂ ਸਾਹਿਬ, ਬਹੁਤ ਸਤਿਕਾਰਯੋਗ ਜ਼ਿਲ੍ਹੇ ਦੇ ਪ੍ਰਧਾਨ ਸਾਡਾ ਛੋਟਾ ਭਰਾ ਅਜ਼ੀਜ਼ ਖੁਸ਼ਬਾਜ਼ ਜਟਾਣਾ ਜੀ, ਰਾਜਨ ਗਰਗ ਸਾਹਿਬ ਤੇ ਸਾਰੇ ਹੀ ਸਮੂਹੀ ਕਾਂਗਰਸੀ ਭਰਾ, ਬਹੁਤ ਹੀ ਪਵਿੱਤਰ ਸਥਾਨ ਤੇ ਅੱਜ ਆਪਾਂ ਸਾਰੇ ਲੋਕ ਇਕੱਠੇ ਹੋਏ ਹਾਂ। ਔਰ ਅੱਜ ਚਾਰ ਟਿਕਟਾਂ ਦਾ ਹੋਰ ਐਲਾਨ ਹੋਇਆ ਹੈ ਤੇ ਇਸ ਤੋਂ ਪਹਿਲਾਂ ਆਪਣੀਆਂ ਸਾਰੀਆਂ ਜਾਣੀ ਕਿ ਬਾਰਾਂ ਉਮੀਦਵਾਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਅਸੀਂ ਮੈਦਾਨ ਦੇ ਵਿੱਚ ਉਤਾਰੇ ਨੇ। ਰਾਹੁਲ ਗਾਂਧੀ ਨੇ ਔਰ ਸ਼੍ਰੀਮਤੀ ਸੋਨੀਆ ਗਾਂਧੀ ਔਰ ਖੜਗੇ ਸਾਹਿਬ ਨੇ। ਔਰ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਆਪਾਂ ਸਾਰੇ ਹੀ ਓਟ ਆਸਰਾ ਲੈਂਦੇ ਹਾਂ। ਅੱਜ ਵੀ ਅਸੀਂ ਦੋ ਉਮੀਦਵਾਰ ਤੁਹਾਡੇ ਵਿਚਕਾਰ ਖੜੇ ਹਾਂ ਤੇ ਨਤਮਸਤਕ ਇਸ ਪਾਵਨ ਪਵਿੱਤਰ ਧਰਤੀ ਤੇ ਹੋਣ ਵਾਸਤੇ ਆਏ ਹਾਂ। ਬਾਜਵਾ ਸਾਹਿਬ ਤੇ ਜਟਾਣਾ ਸਾਹਿਬ, ਅਸੀਂ ਆਸ਼ੀਰਵਾਦ ਲੈਣ ਵਾਸਤੇ ਆਏ ਹਾਂ ਕਿ ਆਉਣ ਵਾਲੇ ਇਸ ਪਾਰਲੀਮੈਂਟ ਚੋਣਾਂ ਦੇ ਵਿੱਚ ਸਾਡੇ ਸਾਰੇ ਉਮੀਦਵਾਰਾਂ ਦੀ ਸੱਚੇ ਪਾਤਸ਼ਾਹ ਬਾਂਹ ਫੜਨ ਤੇ ਆਪਣਾ ਉਹਨਾਂ ਤੇ ਆਸ਼ੀਰਵਾਦ ਰੱਖਣ। ਅੱਜ ਇੱਥੇ ਆਉਣ ਦਾ ਮਕਸਦ ਇਹ ਵੀ ਸੀਗਾ ਕਿ ਇਕੱਠੇ ਹੋ ਕੇ ਕਈ ਬੰਦਿਆਂ ਦੇ ਮਨਾਂ ਦੇ ਵਿੱਚ ਕਈ ਗੱਲਾਂ ਚੱਲਦੀਆਂ ਸਨ ਕਿ ਇੱਕ ਪਾਸੇ ਜੀਤ ਮਹਿੰਦਰ ਸਿੰਘ ਪੈਵੀ ਜੀ ਹੈ, ਇੱਕ ਪਾਸੇ ਖੁਸ਼ਵਾਜ ਸਿੰਘ ਜਟਾਣਾ ਸਾਹਿਬ ਹੈ, ਇਹ ਕੀ ਹੋਏਗਾ ਬਈ, ਇਹਨਾਂ ਦਾ ਕੋਈ ਗੱਲਬਾਤ ਨਹੀਂ ਹੋਈ। ਰਾਜਨੀਤਿਕ ਕੋਈ ਦੁਸ਼ਮਣੀਆਂ ਨਹੀਂ ਹੈ, ਰਾਜਨੀਤਿਕ ਮਤਭੇਦ ਜ਼ਰੂਰ ਰਹਿੰਦੇ, ਇੱਕ ਦੂਜੇ ਦੇ ਸਾਹਮਣੇ ਚੁਣਾਵ ਲੜੇ ਹੈ। ਔਰ ਅੱਜ ਅਸੀਂ ਸਾਰੇ ਜਾਣੇ ਕਾਂਗਰਸ ਪਾਰਟੀ ਦਾ ਇਹ ਪਰਿਵਾਰ ਬਣ ਗਿਆ, ਵੱਡਾ ਪਰਿਵਾਰ ਹੋ ਗਿਆ। ਸਾਨੂੰ ਇਸ ਗੱਲ ਦੀ ਬੇਹੱਦ ਖੁਸ਼ੀ ਹੈ ਔਰ ਸਾਨੂੰ ਜੀਤ ਮਹਿੰਦਰ ਜੀ ਦੇ ਆਉਣ ਨਾਲ ਹੋਰ ਬਲ ਮਿਲਿਆ। ਮੈਂ ਸਮਝਦਾ ਕਿ ਇਹ ਇਸ ਇਲਾਕੇ ਦੇ ਵਿੱਚ ਤੇ ਹੁਣ ਪਾਰਲੀਮੈਂਟ ਜਿੱਤ ਕੇ ਸੱਚੇ ਪਾਤਸ਼ਾਹ ਹੋਰ ਕਿਰਪਾ ਕਰਨਗੇ, ਅਸੀਂ ਹੋਰ ਮਜ਼ਬੂਤੀ ਵੱਲ ਵਧਾਂਗੇ। ਪਰ ਅੱਜ ਸਾਰੇ ਜਿਹੜੀਆਂ ਅਟਕਲਾਂ ਸਨ ਉਹ ਖਤਮ ਹੋ ਗਈਆਂ। ਦੋਵੇਂ ਜਿਹੜੇ ਸਾਡੇ ਮੈਂ ਸਮਝਦਾ ਕਿ ਜਾਂਬਾਜ ਆਗੂ ਨੇ ਅੱਜ ਇਕੱਠੇ ਹੋਏ ਨੇ ਮੇਰੇ ਤੇ ਬਾਜਵਾ ਸਾਹਿਬ ਦੀ ਅਗਵਾਈ ਚ ਔਰ ਸੱਚੇ ਪਾਤਸ਼ਾਹ ਦੀ ਇਸ ਅਗਵਾਈ ਦੇ ਵਿੱਚ, ਔਰ ਇਕੱਠੇ ਹੋ ਕੇ ਅਸੀਂ ਕੁਝ ਫੈਸਲੇ ਜਿਹੜੇ ਲਏ ਨੇ ਤਾਂ ਜੋ ਗਾਂਹ ਤੋਂ ਨਾ ਵਰਕਰਾਂ ਨੂੰ ਨਾ ਲੀਡਰਾਂ ਨੂੰ ਕਿਸੇ ਪ੍ਰਕਾਰ ਦਾ ਵਿੱਚ ਭੇਦ ਭਾਵ ਨਾ ਰਹੇ। ਇਹ ਇਕੱਠੇ ਹੋ ਕੇ ਇਕਮੁੱਠ ਹੋ ਕੇ ਜਟਾਣਾ ਸਾਹਿਬ ਪੂਰਾ ਜ਼ੋਰ ਲਾ ਕੇ ਜਿੰਨਾ ਜਾਨ ਹੈ ਉਹ ਜਾਨ ਲਾ ਕੇ ਜੀਤ ਮਹਿੰਦਰ ਸਿੰਘ ਜੀ ਦੇ ਇਸ ਚੁਣਾਵ ਦੇ ਵਿੱਚ ਅਗਵਾਈ ਕਰਨ ਤੇ ਤਲਵੰਡੀ ਸਾਬੋ ਤੋਂ ਸਭ ਤੋਂ ਵੱਡੀ ਲੀਡ ਮੈਂ ਸਮਝਦਾ ਕਿ ਆਉਣੀ ਚਾਹੀਦੀ ਹੈ ਜੀਤ ਮਹਿੰਦਰ ਜੀ ਦੀ। ਸੋ ਇਸ ਕਰਕੇ ਅੱਜ ਅਸੀਂ ਤਾੜੀ ਨੰਬਰ।
ਬੋਲੇ ਸੋ ਨਿਹਾਲ।
ਤੇ ਜਿਹੜਾ ਫੈਸਲਾ ਅਸੀਂ ਦੋਨਾਂ ਇਹਨਾਂ ਭਰਾਵਾਂ ਦਾ, ਵੱਡੇ ਭਰਾ ਨੇ, ਸਾਡੇ ਵੀ ਵੱਡੇ ਭਰਾ ਨੇ, ਜਟਾਣਾ ਜੀ ਦਾ ਬਾਜਵਾ ਸਾਹਿਬ ਨੇ ਤੇ ਮੈਂ ਕਰਾਇਆ, ਉਹ ਹੁਣ ਮੈਨੂੰ ਲੱਗਦਾ ਕਿ ਦੋਨੋਂ ਜਾਣੇ ਆਪਣੇ ਆਪਣੇ ਮੂੰਹ ਤੋਂ ਆਪਦੀ ਇਸ ਸੰਗਤ ਦੇ ਸਾਹਮਣੇ ਤੇ ਗੁਰੂ ਮਹਾਰਾਜ ਦੇ ਇਸ ਇਸ ਪਵਿੱਤਰ ਸਥਾਨ ਤੇ ਉਹ ਰੱਖਣਗੇ ਤੇ ਫਿਰ ਬਾਜਵਾ ਸਾਹਿਬ ਉਸ ਤੋਂ ਬਾਅਦ ਸਾਰਿਆਂ ਦਾ, ਸੰਗਤ ਦਾ ਸੱਚੇ ਪਾਤਸ਼ਾਹ ਮਹਾਰਾਜ ਦੇ ਅੱਗੇ ਸਿਰ ਝੁਕਾ ਕੇ ਧੰਨਵਾਦ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਵਾਲਾ ਦਿਨ ਹੈ ਜਿੱਥੇ ਅੱਜ ਸਾਡੇ ਦੋ ਦਿੱਗਜ ਲੀਡਰ ਪੰਜਾਬ ਕਾਂਗਰਸ ਦੇ ਸਾਹਿਬ ਪ੍ਰਤਾਪ ਸਿੰਘ ਜੀ ਬਾਜਵਾ ਐਲਓਪੀ ਤੇ ਰਾਜਾ ਵੜਿੰਗ ਜੀ ਜੋ ਪ੍ਰਧਾਨ ਨੇ ਪੀਸੀਸੀ ਦੇ, ਤੇ ਮੇਰੇ ਨਾਲ ਖੁਸ਼ਬਾਜ਼ ਸਿੰਘ ਜਟਾਣਾ ਜੀ, ਅੱਜ ਅਸੀਂ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਨਤਮਸਤਕ ਹੋਣ ਵਾਸਤੇ ਆਏ ਹਾਂ। ਅਰਦਾਸ ਕੀਤੀ ਹੈ ਚੜ੍ਹਦੀ ਕਲਾ ਦੀ ਕਿ ਮੈਨੂੰ ਕਾਂਗਰਸ ਪਾਰਟੀ ਨੇ ਮਾਨ ਬਖਸ਼ਿਆ, ਇਹ ਟਿਕਟ ਦੇ ਕੇ ਇਸ ਇਲੈਕਸ਼ਨ ਵਿੱਚ ਉਤਾਰਿਆ। ਸੋ ਮੈਂ ਤੁਹਾਡਾ ਸਾਰਿਆਂ ਦਾ ਵੀ ਧੰਨਵਾਦ ਕਰਦਾ ਤੇ ਉਮੀਦ ਕਰਦਾ ਕਿ ਤੁਸੀਂ ਸਾਰੇ, ਕਿਉਂਕਿ ਆਪਾਂ ਸਾਰੇ ਕਾਂਗਰਸ ਪਾਰਟੀ ਦੇ ਵਫਾਦਾਰ ਤੇ ਤਕੜੇ ਸਿਪਾਹੀ ਹਾਂ ਤੇ ਵਰਕਰ ਹਾਂ, ਤੇ ਇੱਕ ਇੱਕ ਮੇਰਾ ਕਾਂਗਰਸ ਦਾ ਵਰਕਰ ਤਗੜਾ ਹੋ ਕੇ ਇਸ ਇਲੈਕਸ਼ਨ ਵਿੱਚ ਕਾਂਗਰਸ ਤੇ ਜਿੱਥੇ ਮੈਂ ਬਤੌਰ ਉਮੀਦਵਾਰ ਦੇ ਤੌਰ ਤੇ ਇੱਥੇ ਐਲਾਨਿਆ ਗਿਆ, ਮੇਰੀ ਮਦਦ ਕਰੋਗੇ। ਤੇ ਨਾਲ ਮੈਂ ਉਮੀਦ ਵੀ ਕਰਾਂਗਾ ਕਿ ਮੇਰਾ ਛੋਟਾ ਭਰਾ ਖੁਸ਼ਬਾਜ਼ ਜਟਾਣਾ ਤਗੜਾ ਹੋ ਕੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਆਪਦੀ ਜ਼ਿੰਮੇਵਾਰੀ ਸਮਝਦਾ ਹੋਇਆ ਇਸ ਇਲੈਕਸ਼ਨ ਵਿੱਚ ਆਪਣੀ ਮਦਦ, ਕਾਂਗਰਸ ਦੀ ਮਦਦ, ਜੀਤ ਮਹਿੰਦਰ ਦੀ ਮਦਦ ਕਰੇਗਾ। ਤੇ ਮੈਨੂੰ ਇਹ ਖੁਸ਼ੀ ਹੈ ਕਿ ਜਿਸ ਤਰੀਕੇ ਨਾਲ ਜੋ ਮਾਹੌਲ ਬਣਿਆ, ਉਸ ਮਾਹੌਲ ਨੂੰ ਦੇਖਦੇ ਹੋਏ ਤੇ ਜੋ ਸਾਰਿਆਂ ਦੀ ਦਿਲੀ ਖੁਆਇਸ਼ ਤੇ ਤਮੰਨਾ ਸੀ, ਖਾਸ ਕਰਕੇ ਖੁਸ਼ਬਾਜ਼ ਦੀ, ਉਹ ਇਹ ਕਿ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਦੇ ਵਿੱਚ ਕਾਂਗਰਸ ਪਾਰਟੀ ਦਾ ਕਾਂਗਰਸ ਪਾਰਟੀ ਦਾ ਖੁਸ਼ਬਾਜ਼ ਜਟਾਣਾ ਦੋ ਹਜ਼ਾਰ ਸਤਾਈ ਦੇ ਵਿੱਚ ਇੱਥੇ ਉਮੀਦਵਾਰ ਹੋਏਗਾ। ਅੱਜ ਇਹ ਮੈਂ ਤਲਵੰਡੀ ਸਾਬੋ ਤੋਂ ਖੁਸ਼ਬਾਜ਼ ਸਿੰਘ ਜਟਾਣਾ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਦਾ ਉਮੀਦਵਾਰ ਹੋਏਗਾ ਤੇ ਮੈਂ ਡਟ ਕੇ ਗੁਰੂ ਮਹਾਰਾਜ ਕਿਰਪਾ ਕਰੇ ਮੈਨੂੰ ਐਮਪੀ ਬਣਾ ਕੇ ਗੁਰੂ ਮਹਾਰਾਜ ਦਿੱਲੀ ਭੇਜਣ ਤੁਹਾਡੇ ਸਦਕਾ, ਮਿਹਨਤ ਸਦਕਾ, ਤੇ ਮੈਂ ਇਹੀ ਉਮੀਦ ਕਰੂੰਗਾ ਕਿ ਮੈਨੂੰ ਐਮਪੀ ਬਣਾ ਕੇ ਭੇਜੋ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਮੈਂ ਆਪਦੇ ਛੋਟੇ ਵੀਰ ਨੂੰ ਡਟ ਕੇ ਮਦਦ ਕਰਕੇ ਮੈਂ ਇਹਨੂੰ ਐਮਐਲਏ ਕਾਂਗਰਸ ਦਾ ਇੱਥੋਂ ਬਣਾਉਂਗਾ। ਇਹ ਅੱਜ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਵਾਅਦਾ ਵੀ ਕਰਦਾ। ਸੋ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ
ਬੋਲੇ।
ਤੇ ਇੱਕ ਵਾਰ ਫੇਰ ਸਮੁੱਚੀ ਲੀਡਰਸ਼ਿਪ ਦਾ ਤੇ ਤੁਹਾਡੇ ਸਾਰੇ ਹੀ ਜਿੰਨੇ ਵਰਕਰ ਸਾਹਿਬਾਨ ਤੁਸੀਂ ਇੱਥੇ ਆਏ ਹੋ, ਤੁਹਾਡਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਅੱਜ ਸਾਰਿਆਂ ਨੇ ਇੱਥੇ ਬਹੁਤ ਵੱਡੀ ਸ਼ਮੂਲੀਅਤ ਕੀਤੀ ਹੈ, ਮੈਂ ਧੰਨਵਾਦ ਕਰਦਾ ਔਰ ਧੰਨਵਾਦ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਔਰ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਔਰ ਕਾਂਗਰਸ ਪਾਰਟੀ ਵੱਲੋਂ ਉਮੀਦਵਾਰ ਲੋਕ ਸਭਾ ਬਠਿੰਡਾ ਤੋਂ ਜੀਤ ਮਹਿੰਦਰ ਸਿੱਧੂ ਜੀ, ਜਿਨ੍ਹਾਂ ਨੇ ਅੱਜ ਇਹ ਪ੍ਰੋਗਰਾਮ ਰੱਖਿਆ। ਵੇਖੋ, ਗੱਲ ਇਹ ਹੈ ਵੀ ਇਹਨਾਂ ਨੇ ਵਿਸ਼ਵਾਸ ਜਤਾਇਆ ਕਿ ਗੱਲ ਗਲਤ ਹੈ ਮੇਰੀ, ਸੋ ਕੋਈ ਗੱਲ ਨਹੀਂ, ਜੇ ਤਖਤ ਸਾਹਿਬ ਖੜ ਕੇ ਪ੍ਰਣ ਲੈਂਦੇ ਤੇ ਆਪਣਾ ਹੀ ਫਰਜ਼ ਬਣਦਾ, ਆਪਾਂ ਵੀ ਪੂਰਾ ਜ਼ੋਰ ਲਾਈਏ। ਠੀਕ ਹੈ ਜੀ।
ਬੋਲੇ ਸੋ ਨਿਹਾਲ।
ਤਖਤ ਸਾਹਿਬ ਖੜੇ ਆ, ਧਰਤੀ ਤੇ ਖੜੇ ਆ, ਆਦੇ ਵੱਲੋਂ ਅੱਡੀ ਚੋਟੀ ਦਾ ਜ਼ੋਰ ਲਾ ਦਿਆਂਗੇ, ਗਾਂਹ ਤੁਹਾਡੀ ਕਿਸਮਤ, ਸਾਡੇ ਵੱਲੋਂ ਕਸਰ ਨਹੀਂ ਰਹਿੰਦੀ, ਤੁਹਾਨੂੰ ਕਹਿਣ ਦੀ ਲੋੜ ਨਹੀਂ ਪੈਂਦੀ, ਬੱਚਾ ਬੱਚਾ ਬਠਿੰਡਾ ਲੋਕ ਸਭਾ ਦਾ ਬੋਲੂਗਾ। ਇਹ ਗੱਲ ਗਲਤ ਹੈ ਮੇਰੀ? ਆਪਣਾ ਪਹਿਲੇ ਦਿਨ ਉਸੂਲ ਰਿਹਾ, ਜਾਂ ਨਾਲ ਤੇ ਜਾਂ ਉਲਟ, ਦੋਗਲੀ ਰਣਨੀਤੀ ਨਾ ਕੀਤੀ ਹੈ ਤੇ ਨਾ ਕਰੀਏ। ਸੋ ਧੰਨਵਾਦ ਹੈ ਔਰ ਵਧਾਈਆਂ ਤੁਹਾਨੂੰ ਟਿਕਟ ਮਿਲਣ ਤੇ। ਅੱਜ ਤੋਂ ਤੁਹਾਡੇ ਨਾਲ ਪੂਰਾ ਤੁਹਾਡਾ ਦਿਲੋਂ ਪੂਰੀ ਮਦਦ ਕਰਾਂਗੇ ਤੇ ਆਪਾਂ ਸਾਰਿਆਂ ਨੇ ਪੂਰਾ ਜ਼ੋਰ ਲਾਉਣਾ ਮਿੱਤਰੋ, ਤੇ ਕੱਲ ਤੋਂ ਆਪਾਂ ਮੀਟਿੰਗਾਂ ਵੀ ਸ਼ੁਰੂ ਕਰਾਂਗੇ।
ਬੋਲੇ ਸੋ ਨਿਹਾਲ।
ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਹਿਲੇ ਤੇ ਮੈਂ ਦੋਨੋਂ ਆਪਣੇ ਛੋਟੇ ਭਾਈਆਂ ਨੂੰ, ਰਾਜਾ ਵੜਿੰਗ ਜੀ ਜਿਨ੍ਹਾਂ ਨੂੰ ਪਾਰਟੀ ਨੇ ਲੁਧਿਆਣੇ ਤੋਂ ਪਾਰਲੀਮੈਂਟ ਹਲਕੇ ਤੋਂ ਉਤਾਰਿਆ, ਤੇ ਜੀਤ ਮਹਿੰਦਰ ਸਿੰਘ ਸਿੱਧੂ ਸਾਹਿਬ ਜਿਨ੍ਹਾਂ ਨੂੰ ਤੁਹਾਡੇ ਇੱਥੋਂ ਬਠਿੰਡਾ ਪਾਰਲੀਮੈਂਟ ਹਲਕੇ ਤੋਂ ਉਤਾਰਿਆ। ਮੈਨੂੰ ਵੀ ਮੌਕਾ ਮਿਲਿਆ ਇਹਨਾਂ ਨਾਲ। ਬੜਾ ਸ਼ੁਭ ਦਿਨ ਮੈਂ ਸਮਝਦਾ ਕਿ ਆਪਣੀ ਜਿਹੜੀ ਸ਼ੁਰੂਆਤ ਹੈ, ਇਹ ਆਗਾਜ਼ ਅਸੀਂ ਦਮਦਮਾ ਸਾਹਿਬ ਤੋਂ ਦਸਵੀਂ ਪਾਤਸ਼ਾਹੀ ਨਾਲ ਜਿਹੜਾ ਜੁੜਿਆ ਹੋਇਆ ਤਖਤ ਹੈ ਸਾਡਾ, ਜਿਹਦੀ ਸਾਨੂੰ ਬਹੁਤ ਹਮੇਸ਼ਾ ਹੀ ਦਿਲੋਂ ਤੇ ਮਨੋਂ ਇੱਜ਼ਤ ਤੇ ਸਨਮਾਨ ਰਹਿੰਦਾ। ਅੱਜ ਅਸੀਂ ਉੱਥੇ ਨਤਮਸਤਕ ਹੋਏ ਹਾਂ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ। ਸਾਰਿਆਂ ਨੂੰ ਪਹਿਲੇ ਸਾਡੀ ਅਰਦਾਸ ਹੈ ਕਿ ਜਿਸ ਕਿਸਮ ਦੇ ਹਾਲਾਤ ਦੇ ਵਿੱਚੋਂ ਸਾਡਾ ਦੇਸ਼ ਚੱਲ ਰਿਹਾ, ਜਿਸ ਕਿਸਮ ਦੇ ਹਾਲਾਤ ਦੇ ਵਿੱਚੋਂ ਸਾਡਾ ਪੰਜਾਬ ਚੱਲ ਰਿਹਾ, ਜੋ ਕਿਸਮ ਦੇ ਹਾਲਾਤ ਪਿਛਲੀ ਸਰਕਾਰ ਨੇ ਦਸਾਂ ਸਾਲਾਂ 'ਚ ਸਾਡੀ ਕਿਸਾਨੀ ਦੇ ਤੇ ਖੇਤ ਮਜ਼ਦੂਰਾਂ ਦੇ ਬਣਾਏ ਨੇ, ਉਹਨਾਂ ਸਾਰੇ ਸਾਡੇ ਕੋਲ ਅੱਜ ਇੱਕ ਮੌਕਾ ਆਇਆ ਕਿ ਜੇ ਇਹਨਾਂ ਨੂੰ ਰੋਕਣਾ, ਅਸੀਂ ਸਾਰੇ ਤਗੜੇ ਹੋ ਕੇ ਉਸ ਜਮਾਤ ਦੀ ਮਦਦ ਕਰੀਏ ਜਿਹੜੇ ਜਾ ਕੇ ਪੰਜਾਬ ਦੇ ਹੱਕ 'ਚ ਹਿੰਦੁਸਤਾਨ ਦੀ ਪਾਰਲੀਮੈਂਟ 'ਚ ਹਰ ਕੌਮ ਦਾ, ਹਰ ਫਿਰਕੇ ਦੀ ਗੱਲ ਉੱਥੇ ਕਰਨ ਤੇ ਤਗੜੇ ਹੋ ਕੇ ਵਕਾਲਤ ਉੱਥੇ ਕਰਨ। ਤੋ ਸਾਰਿਆਂ ਨੂੰ ਪਹਿਲੇ ਅਸੀਂ ਨਤਮਸਤਕ ਹੋਏ ਹਾਂ। ਉਸ ਤੋਂ ਬਾਅਦ ਵੱਡੀ ਖੁਸ਼ੀ ਦੀ ਗੱਲ ਹੈ ਸਾਡੇ ਵਾਸਤੇ ਕਿ ਖੁਸ਼ਬਾਜ਼ ਜਟਾਣਾ ਜੀ ਵੀ ਮੇਰੇ ਅਜ਼ੀਜ਼ ਨੇ। ਜਦੋਂ ਮੈਂ ਪ੍ਰਧਾਨ ਸੀ, ਇਹਨਾਂ ਦਾ ਜਿਹੜਾ ਪੌਦਾ ਸੀ ਸਿਆਸੀ ਤੌਰ ਤੇ ਤੁਹਾਡੇ ਦਾਸ ਨੇ ਲਾਇਆ ਸੀ। ਪਾਣੀ ਬਾਅਦ ਦੇ ਵਿੱਚ ਵੜਿੰਗ ਸਾਹਿਬ ਦਿੰਦੇ ਰਹੇ ਨੇ ਤੇ ਹੁਣ ਖਾਦ ਦੇਣ ਦਾ ਕੰਮ ਜਿਹੜਾ ਉਹ ਜੀਤ ਮਹਿੰਦਰ ਜੀ ਕਰਨ। ਜੀਤ ਮਹਿੰਦਰ ਜੀ ਨੇ ਵਿਸ਼ਵਾਸ ਦਵਾ ਦਿੱਤਾ, ਪਾਰਟੀ ਲੀਡਰਸ਼ਿਪ ਨੇ ਵਿਸ਼ਵਾਸ ਦਵਾ ਤੇ ਜਟਾਣਾ ਸਾਹਿਬ ਨੇ ਵਿਸ਼ਵਾਸ ਦਵਾ ਦਿੱਤਾ। ਇਸ ਤੋਂ ਵੱਡੀ ਖੁਸ਼ੀ ਦੀ ਗੱਲ, ਇਸ ਪਵਿੱਤਰ ਸਥਾਨ ਤੇ ਗੁਰੂ ਮਹਾਰਾਜ ਸਾਹਿਬ ਦੀ ਬਖਸ਼ਿਸ਼ ਹੋਏ ਤਾਂ ਹੀ ਇਹ ਕੰਮ ਹੁੰਦੇ, ਤੇ ਇਹ ਕੰਮ ਹੋਏ ਸਮਝ ਲਓ ਕਿ ਗੁਰੂ ਮਹਾਰਾਜ ਸਾਹਿਬ ਨੇ ਆਂਦੇ ਟਾਈਮ 'ਚ ਵੱਡੀ ਬਖਸ਼ਿਸ਼ ਕਰਨੀ। ਆਪਣੇ ਛੋਟੇ ਵੀਰ ਦਾ ਮੋਰਚਾ ਜਿਹੜਾ ਰਾਜਾ ਵੜਿੰਗ ਜੀ ਦਾ, ਤੁਹਾਡਾ ਦਾਸ ਆਪ ਸਾਂਭੇਗਾ ਲੁਧਿਆਣਾ, ਮੈਂ ਉੱਥੇ ਬੈਠਾਂਗਾ, ਸਾਂਭਾਂਗਾ, ਬਾਕੀ ਤੇ ਸਾਰਾ ਕੁਝ ਗੁਰੂ ਮਹਾਰਾਜ ਸਾਹਿਬ ਦੇ ਹੱਥ 'ਚ ਹੈ। ਬਟ ਅਸੀਂ ਚਾਹੁੰਦੇ ਹਾਂ ਉਹਨਾਂ ਤਾਕਤਾਂ ਨੂੰ ਬਾਹਰ ਰੱਖਣਾ ਜਿਨ੍ਹਾਂ ਨੇ ਪੰਜਾਬ ਤੇ ਬਹੁਤ ਭਾਰੀ ਵਿਤਕਰੇ ਪਿਛਲੇ ਦਸਾਂ ਸਾਲਾਂ 'ਚ ਕੀਤੇ ਨੇ। ਇੰਨਾ ਹੀ ਕਹਿੰਦਾ ਹੋਇਆ ਮੈਂ ਸਮੁੱਚੇ ਕਾਂਗਰਸ ਦੇ ਵਰਕਰਸ ਨੂੰ, ਸਾਥੀਆਂ ਨੂੰ ਬੇਨਤੀ ਕਰੂੰਗਾ, ਸਾਰੀਆਂ ਪੁਰਾਣੇ ਮਤਭੇਦ ਆਪਾਂ ਭੁਲਾ ਕੇ ਤਗੜੇ ਹੋ ਕੇ, ਇੱਕ ਹੋ ਕੇ ਇਸ ਇਲੈਕਸ਼ਨ ਦੇ ਵਿੱਚ ਉਸ ਹਿਸਾਬ ਨਾਲ ਲੜਾਈ ਲੜੀਏ ਜਿਸ ਤਰ੍ਹਾਂ ਪੰਜਾਬੀ ਤੇ ਖਾਲਸੇ ਜਿਨ ਜਿਹੜੀ ਪਛਾਣ ਹੈ ਉਹਨਾਂ ਦੀ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਸਾਰੇ ਵੀਰਾਂ ਦਾ, ਭਰਾਵਾਂ ਦਾ, ਪ੍ਰੈਸ ਦੇ ਆਪਣੇ ਭਾਈਆਂ ਦਾ, ਸਾਡੀਆਂ ਭੈਣਾਂ ਦਾ ਬਹੁਤ ਬਹੁਤ ਮਸ਼ਕੂਰ ਹਾਂ। ਇਸ ਖੁਸ਼ੀ ਦੇ ਮੌਕੇ ਵਿੱਚ ਉਹ ਸ਼ਰੀਕ ਹੋਏ ਨੇ। ਤੋ ਇੰਨਾ ਹੀ ਕਹਿੰਦਾ ਹੋਇਆ ਮੈਂ ਇਜਾਜ਼ਤ ਲਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬੋਲੇ ਸੋ ਨਿਹਾਲ।